ਦੇ ਘਰਾਂ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਤੁਹਾਡੇ ਚਾਚੇ ਤਾਏ ਭੈਣ ਭਰਾ ਅੱਗੇ ਜਾ ਕੇ ਤੁਹਾਡੇ ਭਤੀਜਾ ਨੇ ਭਾਣ ਜਾਣੇ ਵੀ ਜਿਹੜੀ ਹੈਗੀ ਉਹ ਨੌਕਰੀ ਲੈਣੀ ਹੈ ਤਾਂ ਸਾਥੀਓ ਪੈਨਸ਼ਨ ਉਹਨਾਂ ਨੂੰ ਕੋਈ ਨਹੀਂ ਮਿਲੂਗੀ ਇਹ ਤੁਸੀਂ ਆਪ ਦੇ ਘਰ ਦੇਖੇ ਹੋਣਗੇ ਵੀ ਜਿਨ੍ਹਾਂ ਨੇ ਇਹਨਾਂ ਨੂੰ ਮੰਤਰੀ ਦੇ ਪਦ ਤੋਂ ਹਟਾ ਕੇ ਦੂਜੇ ਮੰਤਰੀ ਸਥਾਪਿਤ ਕਰਤਾ ਉਹ ਇੱਕ ਇਹਨਾਂ ਦੀ ਚਾਲ ਹੈ ਵੀ ਜਿਹੜੇ ਨੇ ਪਹਿਲੇ ਵਾਲੇ ਮੰਤਰੀਆਂ ਪੈਨਸ਼ਨ ਉਹਨਾਂ ਨੂੰ ਲੱਗੀ ਚਾਹੇ ਬੇਸ਼ੁਕਰ ਮੋਦੀ ਨੂੰ ਹਟਾਤਾ ਪਰ ਉਹਨਾਂ ਨੂੰ ਪੈਨਸ਼ਨ ਲੱਗੀ ਇਹ ਸਿਰਫ ਸੋਚ ਰਹੀ ਹੈ ਸਰਕਾਰ ਇਹ ਮਤਲਬ ਹੀ ਸਰਕਾਰ ਤੇ ਮੇਰੇ ਸਾਰੇ ਸਾਥੀਆਂ ਨੂੰ ਸਾਰੇ ਬਰਨਾਲੇ ਦੇ ਇਲਾਕਾ ਨਿਵਾਸੀਆਂ ਨੂੰ ਮੇਰੇ ਹੱਥ ਜੋੜ ਕੇ ਪੀਲੇ ਦੇ ਚਾਰੋਂ ਵੋਟਾਂ ਨਾ ਪਾਓ ਹਰ ਕਿਸੇ ਨੂੰ ਪਾਓ ਚਾਰੋਂ ਵੋਟਾਂ ਪਾਓ ਉਹ ਜਿਵੇਂ ਸਾਰੇ ਕਹਿੰਦੇ ਹਮਾਰਾ ਜਦੋਂ ਧੀਰੇ ਹੁੰਦੀ ਸੀ ਤਾਰੇ ਕਹਿੰਦੇ ਮਾਰੇ ਘਰੇ ਧੀਰੇ ഭാണാ <imitra> വി <imitra> <imitra> ਸ਼ਹੀਦ ਅੰਦਰ ਜੈਨ ਦਿੱਤਾ ਜਿਹੜੇ ਸਭ ਤੋਂ ਇੱਕ ਸ਼ਰਮਨਾਕ ਗੱਲ ਹੋ ਸਕਦੀ ਆਪਣੇ ਮਤਲਬ ਸਮਾਜ ਦੇ ਲਈ ਆਉਣ ਵਾਲੇ ਟਾਈਮ ਦੇ ਸਾਥੀਓ ਆਪਣੇ ਕੁਝ ਨਹੀਂ ਦਿੱਤੇ ਯਾਰਾ ਮੈਂ ਇਹ ਵੀ ਅਪੀਲ ਕਰਦੀ ਆਂ ਬਰਨਾਲਾ ਦੇ ਨਿਵਾਸੀਆਂ ਨੂੰ ਵੀ ਮੇਰੇ ਹੱਥ ਜੋੜ ਕੇ ਪੀਲਾ ਆਮ ਆਦਮੀ ਨੂੰ ਹੁਣ ਨਾ ਬੋਲ ਪਾਇਓ ਉਹ ਆਮ ਆਦਮੀ ਨਹੀਂ ਹੈਗਾ ਉਹ ਵੱਡੇ ਵੱਡੇ ਵਾਅਦੇ ਕਰਦਾ ਸੀ ਆਪਾਂ ਵੀ ਉਹਦੇ ਝਾਂਸੇ 'ਚ ਆ ਗਏ ਨੀ ਯਾਰ ਵਾਕਈ ਬੰਦਾ ਇਹ ਆਮ ਹੈ ਆਪਣੇ ਜੀ ਵਿੱਚ ਦਾ ਪਰ ਉਹ ਕਲਾਕਾਰ ਹੀ ਰਹਿ ਗਿਆ ਅੱਜ ਵੀ ਤੁਸੀਂ ਸਟੇਜਾਂ 'ਤੇ ਦੇਖਿਆ ਹੋਣਾ ਸਾਥੀਓ ਦੇ ਕਿ ਤਾਣ ਦਾ ਰੁਸਾਂਤ ਗੱਲਾਂ ਹੀ ਕੀਤੀਆਂ ਪਰ ਅਸੀਂ ਕਹਿੰਦੇ ਆ ਵੀ 23 ਸਾਲਾ ਜੌਨੇ ਕੀ ਕਰਤਾ ਆਪਾਂ ਕਹਿੰਦੇ ਆ ਵੀ ਸਟੇਜ ਤੇ ਖੜ ਕੇ ਲੋਕਾਂ ਦੀਆਂ ਗੱਲਾਂ ਨਾ ਕਰੋ ਮਾਨ ਸਾਹਿਬ ਤੁਸੀਂ ਦੱਸੋ ਵੀ ਸਾਡੀ ਪਰਫਾਰਮੈਂਸ ਕੀ ਐ ਅਸੀਂ ਆਹ ਕੀਤਾ ਤੁਸੀਂ ਕੁਛ ਵੀ ਨਹੀਂ ਕੀਤਾ ਤੁਸੀਂ ਕਿੱਕੜਗੇ ਕੋਈਆਂ ਸਟੇਜਾਂ ਤੇ ਖੜ ਕੇ ਤੇ ਨਗਲੀ ਵਾਲਾ ਕੰਮ ਹੀ ਕੀਤਾ ਇਹ ਢੰਡਾ ਦੀ ਸਰਕਾਰ ਇਹਨੂੰ ਤਾਂ ਹੀ ਕਿਹਾ ਜਾਂਦਾ ਵੀ ਇਹਨੇ ਢੰਡਾ ਵਾਲਾ ਕੰਮ ਹੀ ਕੀਤਾ ਸਟੇਜਾਂ ਤੇ ਖੜ ਕੇ ਅੱਜ ਤੱਕ ਮੰਤਰੀ ਬਣ ਕੇ ਇਹਨੇ ਕੁਛ ਸੋਚਿਆ ਹੀ ਨਹੀਂ ਇਹ ਜਿਹੜਾ ਪੰਜਾਬ ਆਪਣਾ ਐਡਾ ਕੁਛ ਹਾਲ ਸੁਭਾ ਸੀ ਨਾ ਜੜਵਤਨ ਦਾ ਕਾਰਨ ਇਹ ਆਮ ਆਦਮੀ ਜਿਹੜੇ ਹੈਗੇ ਆਮ ਆਦਮੀ ਪਾਰਟੀ ਵਾਲੇ ਇਹਨਾਂ ਨੇ ਜਿਵੇਂ ਮੱਠਾ ਵਾਤਾ ਆਪਾਂ ਤਾਂ ਸੋਚ ਕੇ ਸਰਕਾਰ ਚੁਣੀ ਸੀ ਇਲਾਕਾ ਨਿਵਾਸੀਓ ਵੀ ਜਿਹੜੀ ਆਮ ਆਦਮੀ ਪਾਰਟੀ ਆਹੋ ਆਮ ਇਨਸਾਨ ਹਨ ਪਰ ਆਮ ਨਹੀਂ ਉਹ ਖਾਸ ਮਲਾਦਮੇ ਰੋੜੇ ਇੰਨੇ ਆ ਜਿਆਦਾ ਮਤਲਬ ਮੀਟਿੰਗਾਂ ਦਿੱਤੀਆਂ ਪਰ ਉਹ ਮੀਟਿੰਗਾਂ ਦੇ ਮੱਝ ਜਾਂਦਾ ਮੀਟਿੰਗ ਪੋਸਟਪੋਨ ਕਰ ਦਿੱਤੀ ਜਾਂਦੀ ਆ ਤੇ ਐਨੇ ਵੱਡੇ ਵੱਡੇ ਇਹਨੇ ਮਤਲਬ ਵਾਦੇ ਕੀਤੇ ਸੀ ਕਿ ਜਦੋਂ ਮੇਰੀ ਸਰਕਾਰ ਆਊਗੀ ਕਹਿੰਦੇ ਵੀ ਕੋਈ ਧਰਮਿਆ ਤੇ ਨਹੀਂ ਹੋਊਗਾ ਸਰਕਾਰਾਂ ਦੇ ਕੋਈ ਮੁਲਾਜ਼ਮ ਨਹੀਂ ਹੋਊਗਾ ਸਰਕਾਰਾਂ ਦੇ ਕੋਈ ਕਿਸਾਨ ਨਹੀਂ ਹੋਊਗਾ ਪਰ ਦੇਖੋ ਸਾਥੀਓ ਉਹ ਸਾਰੇ ਉਸ ਅੱਜ ਤੱਕ ਝੂਠਾ ਸਾਬਿਤ ਹੋ ਚੁੱਕਿਆ ਤੇ ਗੱਦੀ ਮੰਤਰੀ ਨੇ ਜਿੰਨੇ ਘਾਤ ਮਾਰੇ ਸੀ ਮਾਨ ਸਰਕਾਰ ਨੇ ਉਹ ਸਾਰੇ ਆਪਣੇ ਸਾਹਮਣੇ ਆ ਗਏ ਆ ਇਹਨਾਂ ਇਤਿਹਾਸਿਕ